ਹੋਲੀ ਦਾ ਤਿਉਹਾਰ ਭਾਰਤ ਦੇ ਵਿੱਚ ਹੀ ਨਹੀਂ ਸਗੋਂ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਬੇਹੱਦ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ ਹੋਲੀ ਦੇ ਉੱਤੇ ਵਿਸ਼ੇਸ਼ ਚੀਜ਼ ਦੀ ਤਾਂ ਉਹ ਹੈ ਭੰਗ। ਜੀ ਹਾਂ, ਹੋਲੀ ਦੇ ਉੱਤੇ ਭੰਗ ਪੀਂਦੇ ਲੋਕ ਤੁਸੀਂ ਜ਼ਰੂਰ ਦੇਖੇ ਹੋਣੇ, ਪਰ ਕੀ ਤੁਹਾਨੂੰ ਪਤਾ ਹੈ ਕਿ ਹੋਲੀ ਤੇ ਭੰਗ ਦੇ ਵਿਚਾਲੇ ਕੀ ਅੰਤਰ ਹੈ, ਕੀ ਸਾਂਝ ਹੈ ਦੋਨਾਂ ਦੇ ਵਿਚਾਲੇ ਅਤੇ ਇਸ ਨੂੰ ਲੋਕ ਇੰਨੇ ਸ਼ੌਕ ਦੇ ਨਾਲ ਕਿਉਂ ਪੀਂਦੇ ਨੇ, ਤਾਂ ਇਸ ਪਿੱਛੇ ਦੇ ਕੀ ਕਾਰਨ ਹੈ? ਹਾਲਾਂਕਿ ਇਸ ਦੇ ਨਾਲ ਭੋਜਨ ਅਤੇ ਹੋਰ ਠੰਡਾਈ ਵੀ ਬਣਾਈ ਜਾਂਦੀ ਹੈ, ਪਰ ਭੰਗ ਇੱਕ ਆਪਣਾ ਹੀ ਅਨੋਖਾ ਰੰਗ ਛੱਡਦੀ ਹੈ। ਹੋਲੀ ਦੇ ਮੌਕੇ ਤੇ ਭੰਗ ਪੀਣ ਦੇ ਪਿੱਛੇ ਭਗਵਾਨ ਸ਼ਿਵ ਦੇ ਨਾਲ ਜੁੜੀ ਇੱਕ ਬਹੁਤ ਹੀ ਪ੍ਰਾਚੀਨ ਕਥਾ ਪ੍ਰਚਲਿਤ ਹੈ। ਤਾਂ ਇਸ ਪੂਰੀ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਹੋਲੀ ਤੇ ਭੰਗ ਦੇ ਵਿਚਾਲੇ ਆਖਿਰ ਕੀ ਸਾਂਝ ਹੈ। ਦੱਸਦੇ ਕਿ ਪ੍ਰਾਚੀਨ ਕਥਾ ਦੇ ਅਨੁਸਾਰ ਹਿਰਣਾਕਸ਼ਿਪੂ ਨਾਂ ਦਾ ਇੱਕ ਦੈਂਤ ਸੀ, ਜਿਸ ਦਾ ਇੱਕ ਪੁੱਤਰ ਪ੍ਰਹਿਲਾਦ ਸੀ, ਜੋ ਕਿ ਭਗਵਾਨ ਵਿਸ਼ਨੂੰ ਦਾ ਬਹੁਤ ਵੱਡਾ ਭਗਤ ਸੀ। ਪਰੰਤੂ ਹਿਰਨਾਕਸ਼ਿਪੂ ਨੂੰ ਇਹ ਬਿਲਕੁਲ ਨਹੀਂ ਪਤ- ਪਸੰਦ ਸੀ ਕਿ ਹਿਰਨਾਕਸ਼ਿਪੂ ਨੇ ਪ੍ਰਹਿਲਾਦ ਦੀ ਭਗਤੀ ਨੂੰ ਖਤਮ ਕਰਨ ਦੇ ਲਈ ਕਈ ਕੋਸ਼ਿਸ਼ਾਂ ਵੀ ਕੀਤੀਆਂ ਅਤੇ ਪ੍ਰਹਿਲਾਦ ਨੂੰ ਤਸੀਹੇ ਵੀ ਦਿੱਤੇ, ਪਰ ਉਸਨੇ ਆਪਣੀ ਭਗਤੀ ਜਿਹੜੀ ਕਿ ਨਹੀਂ ਛੱਡੀ ਹੈ, ਉਹ ਵੀ ਜਾਰੀ ਰੱਖੀ ਹੈ। ਅਖੀਰ ਜਦੋਂ ਹੱਦ ਹੋ ਗਈ ਤਾਂ ਭਗਵਾਨ ਵਿਸ਼ਨੂੰ ਨੇ ਪ੍ਰਹਿਲਾਦ ਦੀ ਭਗਤੀ ਤੋਂ ਖੁਸ਼ ਹੋ ਕੇ ਨਰਸਿਮਹਾ ਦਾ ਰੂਪ ਧਾਰਨ ਕੀਤਾ ਅਤੇ ਹਿਰਨਾਕਸ਼ਪ ਨੂੰ ਮਾਰ ਦਿੱਤਾ। ਪਰ ਇਸ ਤੋਂ ਬਾਅਦ ਵੀ ਭਗਵਾਨ ਨਰਸਿਮਹਾ ਦਾ ਗੁੱਸਾ ਘੱਟ ਨਹੀਂ ਹੋਇਆ। ਇਸ ਪਿੱਛੋਂ ਨਰਸਿਮਹਾ ਨੂੰ ਸ਼ਾਂਤ ਕਰਨ ਦੇ ਲਈ ਭਗਵਾਨ ਸ਼ਿਵ ਨੇ ਸ਼ਰਬ ਦੇ ਰੂਪ ਦੇ ਵਿੱਚ ਯੁੱਧ ਕੀਤਾ ਅਤੇ ਹਰਾਇਆ। ਗੁੱਸਾ ਸ਼ਾਂਤ ਹੋਣ ਤੇ ਭਗਵਾਨ ਨਰਸਿਮਹਾ ਨੇ ਭਗਵਾਨ ਸ਼ਿਵ ਨੂੰ ਆਸਾਨ ਦੇ ਰੂਪ ਦੇ ਵਿੱਚ ਅਪ- ਜਿਹੜੀ ਕਿ ਸੱਕ ਭੇਟ ਕੀਤੀ ਹੈ। ਇਸ ਦੇ ਉੱਤੇ ਸ਼ਿਵ ਭਗਤਾਂ ਨੇ ਇਸ ਜਿੱਤ ਦਾ ਜਸ਼ਨ ਭੰਗ ਦੇ ਸੇਵਨ ਦੇ ਨਾਲ ਕਰਕੇ ਨਾਚ ਗਾ ਕੇ ਮਨਾਇਆ। ਮੰਨਿਆ ਜਾਂਦਾ ਹੈ ਕਿ ਇਸ ਸਮੇਂ ਤੋਂ ਹੀ ਹੋਲੀ ਵਾਲੇ ਦਿਨ ਭੰਗ ਪੀਣ ਦਾ ਜਿਹੜਾ ਕਿ ਰਿਵਾਜ ਜਿਹੜਾ ਕਿ ਸ਼ੁਰੂ ਹੋ ਗਿਆ ਸੀਗਾ। ਇਸ ਦੇ ਨਾਲ ਇੱਕ ਹੋਰ ਕਥਾ ਵੀ ਜੁੜੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਇਸੇ ਤਰ੍ਹਾਂ ਇਹ ਕਥਾ ਜਿਹੜੀ ਕਿ ਦੇਵਤਿਆਂ ਅਤੇ ਦੈਂਤਾਂ ਦੇ ਵਿਚਾਲੇ ਸਮੁੰਦਰ ਮੰਥਨ ਦੇ ਨਾਲ ਜੁੜੀ ਹੋਈ ਹੈ। ਜਦੋਂ ਮੰਥਨ ਦੇ ਦੌਰਾਨ ਸਮੁੰਦਰ ਦੇ ਵਿੱਚੋਂ ਇੱਕ ਸਮੇਂ ਨੀਲਾ ਜ਼ਹਿਰ ਨਿਕਲਦਾ ਹੈ ਤਾਂ ਦੋਵਾਂ ਪਾਸਿਓਂ 'ਚ ਜਿਹੜਾ ਕਿ ਹੜਕੰਪ ਮਚ ਜਾਂਦੀ ਹੈ। ਤਾਂ ਫਿਰ ਭਗਵਾਨ ਸ਼ਿਵ ਨੇ ਇਸ ਜ਼ਹਿਰ ਦਾ ਸੇਵਨ ਕੀਤਾ ਅਤੇ ਦੁਨੀਆ ਨੂੰ ਬਚਾਇਆ, ਪਰ ਜ਼ਹਿਰ ਇੰਨਾ ਖਤਰਨਾਕ ਸੀ ਕਿ ਉਹਨਾਂ ਦਾ ਗਲਾ ਨੀਲਾ ਪੈ ਗਿਆ। ਦੇਵਤਿਆਂ ਨੇ ਇਸ ਦੌਰਾਨ ਇੱਕ ਉਪਾਅ ਕੀਤਾ ਅਤੇ ਭਗਵਾਨ ਸ਼ਿਵ ਨੂੰ ਭੰਗ, ਦਤੂਰਾ ਅਤੇ ਪਾਣੀ ਦੇ ਨਾਲ ਜਿਹੜਾ ਕਿ ਚੜਾਇਆ ਤੇ ਕਿਉਂਕਿ ਭੰਗ ਦਾ ਠੰਡਾ ਪ੍ਰਭਾਵ ਹੁੰਦਾ ਹੈ ਤਾਂ ਇਸ ਦੇ ਨਾਲ ਭਗਵਾਨ ਸ਼ਿਵ ਨੂੰ ਜ਼ਹਿਰ ਦੀ ਜਲਨ ਤੋਂ ਰਾਹਤ ਮਿਲੀ ਹੈ। ਤਾਂ ਜਦੋਂ ਕਿ ਉਦੋਂ ਤੋਂ ਹੀ ਜਦੋਂ ਕਿ ਹੋਲੀ ਦੇ ਉੱਤੇ ਭੰਗ ਪੀਣ ਦਾ ਜਿਹੜਾ ਕਿ ਰੁਝਾਨ ਜਿਹੜਾ ਕਿ ਸ਼ੁਰੂ ਹੋ ਗਿਆ ਤੇ ਲੋਕ ਵੀ ਜਿਹੜੇ ਕਿ ਹੋਲੀ ਦੇ ਉੱਤੇ ਭੰਗ ਪੀ ਕੇ ਇਸ ਨੂੰ ਬੜੀ ਹੀ ਚਾਅ ਦੇ ਨਾਲ ਹੋਲੀ ਦਾ ਤਿਉਹਾਰ ਜਿਹੜਾ ਕਿ ਮਨਾਉਂਦੇ ਨੇ।